ਜੀ, ਆਪਣਾ ਨਾਂ ਜੀ?
ਮੇਰਾ ਨਾਂ ਰਣਜੀਤ ਕੌਰ ਹੈ ਜੀ।
ਤੇ ਪਿੰਡ ਕਿਹੜਾ ਜੀ?
ਖੋਦੇ ਬੇਟ।
ਹਾਂਜੀ, ਅੱਜ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਹੈ, ਤੁਸੀਂ ਉਸ ਤੇ ਕੈਂਡੀਡੇਟ, ਕਿਹੜੀ ਪਾਰਟੀ ਦੇ ਕੈਂਡੀਡੇਟ ਹੋ ਤੁਸੀਂ?
ਆਮ ਆਦਮੀ ਦੇ।
ਆਮ ਪਾਰਟੀ ਦੇ।
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਦੁਬਾਰਾ ਫਿਰ ਮੌਕਾ ਮਿਲਿਆ ਜੀ।
ਦੇਖੋ ਜੀ, ਪਹਿਲਾਂ ਤੇ ਮੇਰੇ ਮਦਰ ਇਨ ਲਾਅ ਸੀ, ਠੀਕ ਹੈ, ਉਹਨਾਂ ਦੀ ਡੈਥ ਹੋ ਗਈ ਨੇ। ਉਹਨਾਂ ਦੀ ਜਗ੍ਹਾ ਮੈਨੂੰ ਹੁਣ ਮਤਲਬ ਕਿ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਤੇ ਪਰਮਾਤਮਾ ਨੇ ਚਾਹਿਆ ਤੇ ਸੇਵਾ ਵੀ ਹੋਏਗੀ ਜੀ। ਅਸੀਂ ਜਿੱਤਾਂਗੇ, ਸਾਨੂੰ ਵਿਸ਼ਵਾਸ ਹੈ ਕਿ ਅਸੀਂ ਜਿੱਤਾਂਗੇ।
ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲਿਆ ਤੁਹਾਨੂੰ ਲੋਕਾਂ ਦਾ?
ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਵਾ, ਬਹੁਤ ਪਿਆਰ ਮਿਲਿਆ ਵਾ ਸਾਨੂੰ।
ਤੁਹਾਡੇ ਦੂਸਰੇ ਬੰਨੇ ਕੈਂਡੀਡੇਟ ਉਹ ਕੌਣ ਹੈ ਜੀ?
ਉਹਨਾਂ ਦਾ ਜੀ ਗੁਰਵਿੰਦਰ ਕੌਰ।
ਕਿਹੜੀ ਪਾਰਟੀ ਵੱਲੋਂ ਜੀ?
ਉਹ ਕਾਂਗਰਸ ਵੱਲੋਂ ਜੀ।
ਠੀਕ ਹੈ।
ਹਾਂਜੀ।
ਮੇਰੀ ਭਤੀਜੀ ਲੱਗਦੀ ਹੈ। ਓਕੇ।
ਮੈਂ ਹਰਸ਼ਦੀਪ ਕੌਰ ਹਾਂ। ਮੈਂ ਪਿੰਡ ਸਿੰਘਪੁਰੇ ਦੀ ਵਾਸੀ ਹਾਂ। ਮੈਂ ਪਹਿਲੀ ਵਾਰੀ ਸਰਪੰਚੀ ਦੀ ਵੋਟ ਪਾਉਣ ਜਾ ਰਹੀ ਹਾਂ। ਜਿਸ ਕਿਸੇ ਦੀ ਵੀ ਵੋਟ ਬਣੀ ਹੋਵੇ, ਉਹ ਜ਼ਰੂਰ ਵੋਟਾਂ ਪਾਉਣ। ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਵੋਟ ਪਾਉਣ ਜਾ ਰਹੀ ਹਾਂ।
ਹਾਂਜੀ।
ਪਿੰਡ ਸਿੰਘਪੁਰਾ।
ਕਿੰਨੀ ਉਮਰ ਹੋ ਗਈ ਤੁਹਾਡੀ?
60 ਸਾਲ।
ਇਹ ਜਿਹੜੇ ਤੁਹਾਡੇ ਨਾਲ ਬੈਠੇ, ਇਹ ਕੌਣ ਨੇ?
ਇਹ ਮੇਰੀ ਨੂੰਹ ਆ ਜੀ, ਦੋਹਤੀ ਨੂੰਹ।
ਹੁਣ ਤੱਕ ਕਿੰਨੀ ਕੁ ਵਾਰੀ ਤੁਸੀਂ ਜਿਹੜੀਆਂ ਨੇ ਸਰਪੰਚ ਦੀਆਂ ਵੋਟਾਂ ਪਾ ਚੁੱਕੇ ਹੋ?
ਅਸੀਂ ਤਾਂ ਕਾਫੀ ਵਾਰ ਪਾ ਚੁੱਕੇ ਹਾਂ।
ਹੁਣ ਤੁਸੀਂ ਤੁਹਾਡੇ ਪਿੰਡ ਦੇ ਦੁਬਾਰਾ ਫਿਰ ਇਲੈਕਸ਼ਨ ਹੋ ਰਹੀ ਹੈਗੀ ਆ।
ਹਾਂਜੀ।
ਦੋ ਪਾਰਟੀਆਂ ਦੇ ਨੁਮਾਇੰਦੇ ਖਲੋਤੇ ਨੇ।
ਹਾਂਜੀ।
ਠੀਕ ਹੈ ਨਾ ਜੀ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਤੁਸੀਂ ਆਪ ਨੂੰ ਮਹਿਸੂਸ ਕਰ ਰਹੇ ਹੋ?
ਵੇਖੀ ਜਾਣ ਡਏ ਆ ਮਾਹੌਲ, ਕੀ ਚੱਲਦਾ ਆ, ਕੀ ਨਹੀਂ, ਵੇਖ ਲਈਦਾ ਆ ਤੇ ਫੇਰ ਆ ਜਾਈਦਾ।
ਵਿਕਾਸ ਪੱਖੋਂ ਪਿੰਡ ਦਾ ਕਿਸ ਤਰ੍ਹਾਂ ਦਾ ਹੈ?
ਠੀਕ ਆ।
ਠੀਕ ਹੈ ਸਾਡੇ ਪਿੰਡ ਦਾ ਹਿਸਾਬ।
ਸਾਡੇ ਪਿੰਡ ਦਾ ਹਿਸਾਬ ਕਿਤਾਬ ਠੀਕ ਆ।
ਤੁਹਾਨੂੰ ਲੱਗਦਾ ਸਰਪੰਚ ਅੱਗੋਂ ਤੋਂ ਵਿਕਾਸ ਕਰਨਗੇ?
ਇਹ ਤਾਂ ਪਬਲਿਕ ਦੇ ਸਿਰ ਤੇ ਆ, ਜਿੱਧਰ ਨੂੰ ਪਬਲਿਕ ਪਲਟ ਗਈ, ਉੱਧਰ ਨੂੰ ਸਭ ਕੁਝ ਹੋ ਗਿਆ। ਅਸੀਂ ਪਬਲਿਕ 'ਚ ਹੀ ਆਉਂਦੇ ਆ। ਅਸੀਂ ਕਹਿਣਾ ਚਾਹੁੰਦੇ ਆ ਵੀ ਸਾਰੇ ਬਣ ਜਾਣ, ਸਹੂਲਤਾਂ ਸਾਰੀਆਂ ਹੋਣ।